ਗੁਰੂ ਪਿਆਰਿਓ, ਆਪਾਂ ਸਾਰੇ ਹੀ ਆਖਦੇ ਹਾਂ ਕਲਯੁੱਗ ਦਾ ਜ਼ਮਾਨਾ ਹੈ, ਕਲਯੁੱਗ ਦਾ ਪਹਿਰਾ ਬੜਾ ਕਰੜਾ ਹੈ, ਝੱਲਿਆ ਨਹੀਂ ਜਾਂਦਾ। ਦੁਨੀਆ ਦੇ ਲੋਕਾਂ ਦਾ ਕੀ ਹਾਲ ਕਰ ਦਿੱਤਾ ਕਲਯੁੱਗ ਨੇ। ਪਰ ਜੇ ਤੁਹਾਨੂੰ ਪਤਾ ਲੱਗ ਜਾਵੇ ਕਲਯੁੱਗ ਦੀ ਕੀ ਕਮਜ਼ੋਰੀ ਆ, ਕਲਯੁੱਗ ਕਿਸ ਤੋਂ ਡਰਦਾ ਹੈ, ਕਲਯੁੱਗ ਨੂੰ ਕਮਜ਼ੋਰ ਕਿਵੇਂ ਕੀਤਾ ਜਾ ਸਕਦਾ, ਇਹਦਾ ਪ੍ਰਭਾਵ ਤੁਹਾਡੇ ਤੇ ਫਿਰ ਨਹੀਂ ਪਵੇਗਾ। ਇਹਦਾ ਇਲਾਜ ਵੀ ਕਲਯੁੱਗ ਨੇ ਆਪ ਹੀ ਦੱਸਿਆ ਕਿ ਉਹਦਾ ਕੀ ਇਲਾਜ ਆ। ਉਹਦੀ ਆਪਣੀ ਇਹ ਵਾਰਤਾਲਾਪ ਜੋ ਗੁਰੂ ਮਹਾਰਾਜ ਦੇ ਨਾਲ ਹੋਈ ਆ, ਮਹਾਂਪੁਰਖਾਂ ਦੇ ਨਾਲ ਹੋਈ ਆ, ਆਓ ਆਪਾਂ ਸਰਵਣ ਕਰਦੇ ਹਾਂ। ਗੁਰਮੁਖ ਪਿਆਰਿਓ, ਕਲਯੁੱਗ ਦੇ ਪ੍ਰਭਾਵ ਤੋਂ ਬਚਣ ਵਾਸਤੇ ਆਪਾਂ ਵੇਖਦੇ ਹਾਂ ਅੰਮ੍ਰਿਤ ਵੇਲਾ ਬਣਾਉਣਾ ਚਾਹੁੰਦੇ ਹਾਂ, ਬਣਦਾ ਨਹੀਂ। ਵਾਰ-ਵਾਰ ਅਲਾਰਮ ਵੀ ਲਾਉਂਦੇ ਹਾਂ, ਇੱਕ ਨਹੀਂ ਦੋ ਦੋ ਤਿੰਨ ਤਿੰਨ ਵਾਰੀ ਅਲਾਰਮ ਵੱਜਦਾ, ਪਰ ਨੀਂਦ ਇੰਨਾ ਜ਼ੋਰ ਪਾ ਲੈਂਦੀ ਵੱਸ ਨਹੀਂ ਚੱਲਦਾ। ਅਲਾਰਮ ਬੰਦ ਕਰਕੇ ਆਪਾਂ ਸੌਂ ਜਾਂਦੇ ਹਾਂ। ਕਲਯੁੱਗ ਜ਼ੋਰ ਪਾਉਂਦਾ, ਉੱਠਣ ਨਹੀਂ ਦਿੰਦਾ। ਕਲਯੁੱਗ ਕਦੇ ਵੀ ਨਹੀਂ ਚਾਹੁੰਦਾ ਹੈ ਕਿ ਅਸੀਂ ਚੰਗੇ ਕੰਮ ਕਰੀਏ। ਕਲਯੁੱਗ ਸਾਨੂੰ ਕਮਜ਼ੋਰ ਕਰਨਾ ਚਾਹੁੰਦਾ ਵੀ ਅਸੀਂ ਕਮਜ਼ੋਰ ਹੋ ਜਾਈਏ, ਆਤਮਿਕ ਸ਼ਕਤੀ ਸਾਡੀ ਘਟ ਜਾਵੇ, ਇਹ ਸਾਡੇ ਤੇ ਪ੍ਰਭਾਵ ਪਾ ਲਵੇ। ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਦੇ ਇਤਿਹਾਸ ਵਿੱਚੋਂ ਇੱਕ ਬੜੀ ਅਨੋਖੀ ਸਾਖੀ ਮਿਲਦੀ ਆ ਕਲਯੁੱਗ ਦੇ ਬਾਰੇ। ਬਾਬਾ ਜੀ ਦਾ ਨੇਮ ਸੀ ਸਵਾ ਬਾਰਾਂ ਵਜੇ ਉੱਠਣਾ, ਜਪ ਤਪ ਕਰਨਾ, ਆਪ ਵੀ ਜੁੜਨਾ, ਦੁਨੀਆ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੋੜਨਾ। ਕਲਯੁੱਗ ਦੇ ਕੋਲੋਂ ਬਰਦਾਸ਼ਤ ਨਾ ਹੋਇਆ। ਬਾਬਾ ਜੀ ਇੱਕ ਵਾਰੀ ਨਾਨਕਸਰ ਕਲੇਰਾਂ ਦੀ ਧਰਤੀ ਤੇ, ਜਿੱਥੇ ਅੱਜ ਕੱਲ੍ਹ ਸਰੋਵਰ ਬਣਿਆ ਹੋਇਆ, ਪਹਿਲਾਂ ਇੱਥੇ ਜੰਗਲ ਹੁੰਦਾ ਸੀਗਾ ਜੀ, ਇੱਥੇ ਵੱਡੇ ਵੱਡੇ ਦਰਖਤ ਸੀ, ਸੁੰਨਸਾਨ ਜਗ੍ਹਾ ਸੀ। ਇਹ ਤਾਂ ਬਾਅਦ ਵਿੱਚ ਇੱਥੇ ਅਸਥਾਨ ਬਣਿਆ ਜੀ, ਸਰੋਵਰ ਤਿਆਰ ਹੋਇਆ, ਸੋਹਣੇ ਅਸਥਾਨ ਬਣੇ ਆ। ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਨਾ ਉਦੋਂ ਇੱਥੇ ਇੱਕ ਚੌਂਕੜੀ ਵਿੱਚ ਪੰਜ ਪਾਠ ਰੋਜ਼ ਸੁਣਿਆ ਕਰਦੇ ਸੀ। ਇਹ ਬਾਣੀ ਸੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਿੱਖਾਂ ਦੀ ਬੇਨਤੀ ਸੁਣ ਕੇ ਕਿ ਚੌਵੀ ਹਜ਼ਾਰ ਸਵਾਸ ਹਰ ਰੋਜ਼ ਬੰਦੇ ਨੂੰ ਆਉਂਦੇ ਆ ਤੇ ਕਿਵੇਂ ਸਫਲ ਹੋਣਗੇ, ਚੌਵੀ ਅਸ਼ਟਪਦੀਆਂ ਵਾਲੀ ਬਾਣੀ ਜਿਹਦੇ ਚੌਵੀ ਹਜ਼ਾਰ ਹੀ ਅੱਖਰ ਆ। ਗੁਰਮੁਖ ਪਿਆਰਿਓ, ਉਹ ਬਾਣੀ ਸਾਡੀ ਝੋਲੀ ਵਿੱਚ ਪਾਈ ਤੇ ਮਹਾਂਪੁਰਖ ਉਦੋਂ ਇਹ ਬਾਣੀ ਪੜ੍ਹਦੇ ਹੁੰਦੇ ਸੀ। ਕੀ ਕੌਤਕ ਉੱਥੇ ਵਾਪਰਿਆ, ਇੱਕ ਬੜੀ ਭਿਆਨਕ ਸ਼ਕਲ ਦਾ ਜੀਵ ਬਾਬਾ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਮਹਾਂਪੁਰਖਾਂ ਦੇ ਜਦੋਂ ਸਾਹਮਣੇ ਆ ਕੇ ਖੜਾ ਹੋਇਆ, ਉਹਨਾਂ ਨੇ ਆਪਣੇ ਨੇਤਰ ਖੋਲ੍ਹੇ, ਪੁੱਛਿਆ, ਭਾਈ ਤੂੰ ਕੌਣ ਆ? ਉਹ ਭਿਆਨਕ ਸੂਰਤ ਦਾ ਜੀਵ ਸੀਗਾ, ਆਖਣ ਲੱਗਾ, ਮੈਂ ਕਲਯੁੱਗ ਹਾਂ, ਮੇਰਾ ਸਾਰੀ ਸ੍ਰਿਸ਼ਟੀ ਤੇ ਰਾਜ ਚੱਲਦਾ। ਬਾਬਾ ਜੀ ਮਹਾਂਪੁਰਖ ਕਹਿੰਦੇ ਵੀ ਅਸੀਂ ਭਾਈ ਫਿਰ ਕੀ ਕਰੀਏ?
ਵੀ ਅਸੀਂ ਤਾਂ ਤੈਨੂੰ ਬੁਲਾਇਆ ਨਹੀਂ, ਸਾਨੂੰ ਤੇਰੇ ਤੱਕ ਕੀ ਕੰਮ ਆ, ਇੱਥੇ ਸਾਡੇ ਕੋਲ ਕੀ ਲੈਣ ਆਇਆ ਹੈ? ਕਲਯੁੱਗ ਕਹਿੰਦਾ ਮੈਂ ਤੁਹਾਡੇ ਤੋਂ ਬਹੁਤ ਦੁਖੀ ਹਾਂ। ਧਿਆਨ ਰੱਖਿਓ, ਉਹ ਦੁਖੀ ਕਿਉਂ ਸੀਗਾ? ਬਾਬਾ ਜੀ ਕਹਿਣ ਲੱਗੇ ਵੀ ਅਸੀਂ ਤੈਨੂੰ ਕਿਹੜਾ ਦੁੱਖ ਦਿੱਤਾ? ਵੇਖੋ, ਮਹਾਂਪੁਰਖ ਤਾਂ ਕਦੇ ਵੀ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ, ਦੁਖੀ ਨਹੀਂ ਕਰਦੇ। ਉਹ ਤਾਂ ਸਗੋਂ ਦੂਜਿਆਂ ਨੂੰ ਦੁਖੀ ਦੇਖ ਕੇ ਆਪ ਦੁਖੀ ਹੋ ਜਾਂਦੇ ਆ। ਉਹ ਤਾਂ ਜਦੋਂ ਕੋਈ ਦੁਖੀ ਹੁੰਦਾ, ਉਹਨਾਂ ਨੂੰ ਇਉਂ ਹੁੰਦਾ ਵੀ ਕੋਈ ਦੁਖੀ ਕਾਹਤੋਂ ਆ, ਉਹਨਾਂ ਦੇ ਦੁੱਖ ਦੂਰ ਕਰੀਏ। ਕਲਯੁੱਗ ਕਹਿੰਦਾ ਮੈਂ ਤੁਹਾਡੇ ਤੋਂ ਇੰਨਾ ਪਰੇਸ਼ਾਨ ਆ, ਇੰਨਾ ਦੁਖੀ ਆ। ਮਹਾਂਪੁਰਖ ਕਹਿੰਦੇ ਭਾਈ ਅਸੀਂ ਤੈਨੂੰ ਕੀ ਦੁੱਖ ਦਿੱਤਾ? ਅਸੀਂ ਤਾਂ ਇੱਥੇ ਬੈਠੇ ਗੁਰੂ ਨਾਨਕ ਸਾਹਿਬ ਜੀ ਆਪਣੇ ਪਿਆਰੇ ਜੀ ਨੂੰ ਯਾਦ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ, ਆਪਣਾ ਕੰਮ ਕਰੀ ਜਾਂਦੇ ਹਾਂ, ਇਹਦੇ ਨਾਲ ਤੈਨੂੰ ਕੀ ਤਕਲੀਫ ਆ? ਕਲਯੁੱਗ ਕਹਿੰਦਾ ਮੈਂ ਉਹਨਾਂ ਸਾਰਿਆਂ ਤੋਂ ਹੀ ਦੁਖੀ ਹਾਂ ਜਿਹੜੇ ਨਾਮ ਜਪਦੇ ਆ ਤੇ ਜਪਾਉਂਦੇ ਆ। ਮੇਰਾ ਰਾਜ ਆ ਇਹ, ਮੇਰੇ ਰਾਜ ਵਿੱਚ ਤਾਂ ਕਾਮ ਵਾਸ਼ਨਾਵਾਂ ਦੀਆਂ ਲਹਿਰਾਂ ਚੱਲਣੀਆਂ ਚਾਹੀਦੀਆਂ। ਮੈਂ ਤਾਂ ਪਿਓ ਪੁੱਤਰ ਨੂੰ ਆਪਸ ਵਿੱਚ ਲੜਾਵਾਂਗਾ। ਇਹਨਾਂ ਮਾਂ ਤੇ ਧੀ ਦਾ, ਮਾਂ ਤੇ ਪੁੱਤਰ ਦਾ, ਭਰਾਵਾਂ ਭਰਾਵਾਂ ਦਾ ਰਿਸ਼ਤਾ ਤਾਰ-ਤਾਰ ਕਰ ਦਿਆਂਗਾ, ਰਹਿਣ ਨਹੀਂ ਦੇਵਾਂਗਾ। ਘਰਾਂ ਦੇ ਵਿੱਚ ਮੈਂ ਕੰਧਾਂ ਕਢਵਾ ਦਿਆਂਗਾ ਤੇ ਜਿਹੜੇ ਲੋਕ ਇੱਕ ਦੂਜੇ ਨੂੰ ਚੜ੍ਹਦੀ ਕਲਾ ਵਿੱਚ ਵੇਖਣਗੇ ਉਹ ਈਰਖਾ ਕਰਨਗੇ। ਕੋਈ ਵੀ ਕਿਸੇ ਨੂੰ ਦੁਖੀ ਨਹੀਂ ਹੋਵੇਗਾ ਦੁਖੀ ਦੇਖ ਕੇ, ਕੋਈ ਸੁਖੀ ਹੋਵੇਗਾ ਉਹਨੂੰ ਦੇਖ ਕੇ ਜ਼ਰੂਰ ਦੁਖੀ ਹੋਣਗੇ। ਸੱਸ ਅਤੇ ਨੂੰਹ ਦੀਆਂ ਨਿੱਕੀਆਂ ਨਿੱਕੀਆਂ ਘਰ ਵਿੱਚ ਲੜਾਈਆਂ ਵੱਡਾ ਕਲੇਸ਼ ਧਾਰਨ ਕਰ ਲੈਣਗੀਆਂ, ਤਲਾਕ ਮੈਂ ਕਰਵਾ ਦਿਆਂਗਾ। ਇਸ ਤਰ੍ਹਾਂ ਕਾਮਨਾਵਾਂ ਦੇ ਵਿੱਚ ਬੱਝਾ ਹੋਇਆ ਬੰਦਾ ਮੇਰੇ ਰਾਜ ਦੇ ਵਿੱਚ ਵਾਸ਼ਨਾ ਦੇ ਵਿੱਚ ਡੁੱਬਿਆ ਹੋਵੇਗਾ। ਲੋਕ ਜਿਹੜੇ ਆ ਮਾਸ ਸ਼ਰਾਬ ਦਾ ਸੇਵਨ ਕਰਨਗੇ, ਚੰਗੀ ਮੱਤ ਕਿਸੇ ਨੂੰ ਦਊਗਾ ਕੋਈ ਉਹ ਮੰਨੇਗਾ ਨਹੀਂ, ਜੇ ਮਾੜੀ ਮੱਤ ਦਊਗਾ ਝੱਟ ਹੀ ਮੰਨ ਲਵੇਗਾ। ਬੁਰੇ ਕੰਮ ਨੂੰ ਜਲਦੀ ਕਰ ਦੇਣਗੇ ਲੋਕ, ਕੋਈ ਚੰਗਾ ਕੰਮ ਕਰਨਾ ਹੋਵੇਗਾ ਬਹੁਤ ਦੇਰੀ ਲੱਗ ਜਾਇਆ ਕਰੇਗੀ। ਗੁਰਮੁਖ ਪਿਆਰਿਓ, ਕਲਯੁੱਗ ਕਹਿਣ ਲੱਗਾ ਇਹ ਸਭ ਕੁਝ ਮੈਂ ਆਪਣੇ ਰਾਜ ਵਿੱਚ ਕਰਨਾ ਸੀ, ਤੁਸੀਂ ਲੋਕਾਂ ਨੂੰ ਕੀ ਸਿਖਾਈ ਜਾਂਦੇ ਹੋ, ਆ ਕੀ ਪੜ੍ਹਾਈ ਜਾਂਦੇ ਹੋ? ਫਿਰ ਬਾਬਾ ਜੀ ਨੇ ਉੱਥੇ ਪੰਕਤੀ ਪੜ੍ਹੀ ਮਹਾਂਪੁਰਖਾਂ ਨੇ, ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਕ ਮਿਲੇ ਸੰਤ। ਬਾਬਾ ਜੀ ਕਹਿਣ ਲੱਗੇ ਤੇਰੇ ਵਰਗੇ ਭਾਵੇਂ ਹਜ਼ਾਰਾਂ ਕਲਯੁੱਗ ਵੀ ਆ ਜਾਣ, ਅਸਾਂ ਨੇ ਰਸਤਾ ਨਹੀਂ ਛੱਡਣਾ ਇਹ। ਜਦੋਂ ਜਵਾਬ ਸੁਣਿਆ ਨਾ, ਕਲਯੁੱਗ ਦੀਆਂ ਅੱਖਾਂ ਲਾਲ ਹੋ ਗਈਆਂ, ਗੁੱਸੇ 'ਚ ਅੱਗ ਬਬੂਲਾ ਹੋ ਗਿਆ, ਹੱਥ ਨਪੀੜਨ ਲੱਗ ਗਿਆ, ਮੁੱਠੀਆਂ ਘੁੱਟ ਕੇ ਕਹਿਣ ਲੱਗਾ ਵਿਗਾੜ ਤਾਂ ਮੈਂ ਤੁਹਾਡਾ ਬਹੁਤ ਕੁਝ ਸਕਦਾ, ਬਹੁਤ ਕੁਝ ਵਿਗਾੜ ਸਕਦਾ, ਇੱਥੇ ਮੈਂ ਬਹੁਤ ਕੁਝ ਕਰ ਸਕਦਾ, ਆ ਲੋਕਾਂ ਦਾ ਮੈਂ ਬੁਰਾ ਹਾਲ ਕਰ ਦਿੱਤਾ। ਕਲਯੁੱਗ ਦੇ ਵਿੱਚ ਮੇਰੇ ਰਾਜ ਦੇ ਵਿੱਚ ਦੇਖੋ, ਇਹਨਾਂ ਤੋਂ ਅੰਮ੍ਰਿਤ ਵੇਲੇ ਲੋਕਾਂ ਤੋਂ ਉੱਠਿਆ ਨਹੀਂ ਜਾਂਦਾ, ਉੱਠਣਾ ਚਾਹੁੰਦੇ ਆ, ਉੱਠਣ ਨਹੀਂ ਦਿੰਦਾ ਮੈਂ। ਨਾਮ ਜਦੋਂ ਜਪਣ ਦਾ ਵੇਲਾ ਹੁੰਦਾ ਇਹਨਾਂ ਨੂੰ ਨੀਂਦ ਚੰਗੀ ਲੱਗਦੀ ਆ, ਇਹ ਸਭ ਕੁਝ ਮੈਂ ਕਰਦਾ।
ਨਿੱਕੀ ਨਿੱਕੀ ਗੱਲ ਤੇ ਲੋਕ ਖਿੱਝ ਜਾਂਦੇ ਆ, ਇੱਕ ਦੂਜੇ ਦੇ ਗਲ ਨੂੰ ਆਉਂਦੇ ਆ, ਗੰਦੀਆਂ ਗਾਲਾਂ ਕੱਢਦੇ ਆ, ਇਹ ਮਾੜਾ ਭੋਜਨ ਖਾਂਦੇ ਆ ਤੇ ਨਗਨ ਅਵਸਥਾ ਦੇ ਵਿੱਚ ਅੱਧੇ ਨੰਗੇ ਹੋ ਕੇ ਜਿਹੜੇ ਘੁੰਮਦੇ ਆ, ਇਹ ਸਭ ਕੁਝ ਮੇਰੇ ਕਰਕੇ ਹੀ ਹੋ ਰਿਹਾ। ਪੇਟ ਭਰ ਲੈਂਦੇ ਆ, ਪਸ਼ੂਆਂ ਵਾਂਗ ਸੌਂ ਜਾਂਦੇ ਆ, ਇਹ ਮੇਰਾ ਹੀ ਪ੍ਰਤਾਪ ਆ। ਫਿਰ ਮਹਾਂਪੁਰਖ ਕਹਿਣ ਲੱਗੇ ਵੀ ਤੂੰ ਸਾਡਾ ਵਿਗਾੜ ਸਕਦਾ ਤਾਂ ਕੁਝ ਵਿਗਾੜ ਲਾ। ਕਹਿੰਦਾ ਮੈਂ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ। ਮਹਾਂਪੁਰਖਾਂ ਨੇ ਆਖਿਆ ਕਿਉਂ? ਕਹਿੰਦਾ ਵਿਗਾੜ ਤਾਂ ਬਹੁਤ ਕੁਝ ਦੇਣਾ ਸੀ, ਪਰ ਇੱਥੇ ਆ ਜਿਹੜਾ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹੋ ਨਾ ਜਾਂ ਕਰਵਾਉਂਦੇ ਹੋ, ਇਹਦੇ ਤੇ ਅਸਲ ਵਿੱਚ ਮੇਰਾ ਜ਼ੋਰ ਨਹੀਂ ਚੱਲਦਾ। ਮਹਾਂਪੁਰਖ ਮੁਸਕਰਾਏ, ਕਹਿਣ ਲੱਗੇ ਭਾਈ ਤੂੰ ਤਾਂ ਆਪਣੀ ਕਮਜ਼ੋਰੀ ਆਪ ਹੀ ਦੱਸਤੀ ਆ, ਤੂੰ ਤਾਂ ਆਪਣੀ ਬਿਮਾਰੀ ਦਾ ਇਲਾਜ ਆਪੇ ਹੀ ਦੱਸਤਾ ਵੀ ਮੈਂ ਕੀ ਤੋਂ ਡਰਦਾ। ਹੁਣ ਤਾਂ ਤੂੰ ਦੱਸਤਾ, ਬੜੀ ਚੰਗੀ ਗੱਲ ਹੋ ਗਈ। ਜੇ ਤੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ ਡਰਦਾ, ਅਸੀਂ ਅੱਗੇ ਪੰਜ ਪਾਠ ਸੁਣਦੇ ਸੀ, ਹੁਣ ਤੋਂ ਚੌਵੀ ਘੰਟੇ ਸੁਖਮਨੀ ਸਾਹਿਬ ਜੀ ਦਾ ਪਾਠ ਚੱਲੇਗਾ, ਕਦੇ ਭੋਗ ਨਹੀਂ ਪਵੇਗਾ। ਗੁਰਮੁਖ ਪਿਆਰਿਓ, ਇਹ ਬਾਣੀ ਦਾ ਪ੍ਰਤਾਪ ਆ। ਉਦੋਂ ਤੋਂ ਲੈ ਕੇ ਹੁਣ ਤੱਕ ਨਾਨਕਸਰ ਦੇ ਵਿੱਚ ਇੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਇਸੇ ਕਰਕੇ ਨਿਰੰਤਰ ਚੱਲ ਰਹੇ ਆ। ਹੁਣ ਆਪੇ ਹੀ ਅੰਦਾਜ਼ਾ ਲਾ ਲਓ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਤਾਕਤ ਦਾ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੀ ਕਿਰਪਾ ਦਾ, ਜਿਹਦਾ ਰਾਜ ਆ ਉਹਦਾ ਵੀ ਇਹ ਬਾਣੀ ਅੱਗੇ ਵੱਸ ਨਹੀਂ ਚੱਲਦਾ। ਪੱਕੀ ਗੱਲ ਆ ਇਹ ਵੀ ਆਹ ਘੋਰ ਕਲਯੁੱਗ ਦਾ ਸਮਾਂ ਚੱਲ ਰਿਹਾ, ਦੁਨੀਆ ਬਰਬਾਦ ਹੋ ਰਹੀ ਆ। ਇਹ ਸੜਦੇ ਬਲਦੇ ਸੰਸਾਰ ਵਿੱਚ ਜਿਹੜੀ ਮਰਿਆਦਾ ਕਾਇਮ ਆ ਉਹ ਤੋਂ ਕਿਵੇਂ ਬਚਿਆ ਜਾ ਸਕਦਾ? ਉਹ ਸੁਖਮਨੀ ਸਾਹਿਬ ਦੀ ਬਾਣੀ ਦੇ ਪ੍ਰਵਾਹ ਸਦਕਾ। ਇੱਕ ਗੱਲ ਇੱਥੇ ਮੈਂ ਹੋਰ ਵੀ ਕਹਿਣੀ ਆ, ਇਹ ਅਨੁਭਵੀ ਗੱਲ ਆ ਵੀ ਜਦੋਂ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਆ, ਨੀਂਦ ਵੀ ਜ਼ੋਰ ਪਾਉਂਦੀ ਆ, ਨੀਂਦ ਬਹੁਤ ਆਉਂਦੀ ਆ ਬੰਦੇ ਨੂੰ। ਤੁਸੀਂ ਵੀ ਇਹ ਨੋਟ ਕੀਤੀ ਹੋਣੀ ਆ ਗੱਲ ਵੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਲੱਗਦੇ ਆ ਨੀਂਦ ਕਿੰਨੀ ਆਉਂਦੀ ਆ। ਇਹ ਕਲਯੁੱਗ ਨਾ ਢਾਹ ਲਾਉਂਦਾ ਉਦੋਂ। ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਇੰਨੀ ਤਾਕਤ ਭਰੀ ਆ, ਕਲਯੁੱਗ ਕਹਿੰਦਾ ਵੀ ਕਿੱਧਰੇ ਕਿਸੇ ਦੇ ਹਿਰਦੇ 'ਚ ਵਸ ਨਾ ਜਾਵੇ, ਪੂਰੀਆਂ ਫੌਜਾਂ ਭੇਜ ਕੇ ਜ਼ੋਰ ਲਾਉਂਦਾ। ਇਹ ਬਾਣੀ ਤੋਂ ਡਰਦਾ ਕਲਯੁੱਗ, ਜੇ ਇਹ ਵੀ ਇਹ ਜੇ ਵਸ ਗਈ ਨਾ ਸਿੱਖ ਦੇ ਅੰਦਰ, ਇਹਨੇ ਮੇਰੀਆਂ ਜੜ੍ਹਾਂ ਉਖਾੜ ਕੇ ਰੱਖ ਦੇਣੀਆਂ। ਖਾਸ ਕਰਕੇ ਜਦੋਂ ਪੰਦਰਵੀਂ ਸੋਲ੍ਹਵੀਂ ਅਸ਼ਟਪਦੀ ਹੁੰਦੀ ਆ, ਬੰਦਾ ਆਪਣੇ ਗੋਡੇ ਤੇ ਮੁੱਕੇ ਮਾਰਦਾ ਵੀ ਕਦੋਂ ਇਹ ਪਾਠ ਪੂਰਾ ਹੋਊਗਾ। ਇਹ ਕਲਯੁੱਗ ਇੰਨੀ ਢਾਹ ਲਾਉਂਦਾ, ਇਹ ਤਕੜੀ ਦਵਾਈ ਆ। ਉਹਨੂੰ ਡਰ ਪੈ ਜਾਂਦਾ ਵੀ ਜੇ ਇਹਨੇ ਪਾਠ ਸੰਪੂਰਨ ਕਰ ਲਿਆ, ਇਹਦੇ ਦਿਨ ਤੇ ਰਾਤ ਦੇ ਚੌਵੀ ਹਜ਼ਾਰ ਸਵਾਸ ਸਫਲੇ ਹੋ ਜਾਣਗੇ, ਮੇਰੀ ਜੜ ਪੁੱਟ ਕੇ ਰੱਖ ਦੇਵੇਗਾ। ਆਪਾਂ ਵੇਖਦੇ ਹਾਂ ਦੁਨੀਆ 'ਚ ਝੂਠ ਦਾ ਪਸਾਰਾ, ਦੁਨੀਆ ਸੜ ਰਹੀ ਆ, ਟੀਵੀ ਦਾ ਜ਼ੋਰ, ਨੀਂਦ ਦਾ ਜ਼ੋਰ, ਈਰਖਾ, ਚੁਗਲੀ ਚਾਰੇ ਪਾਸੇ ਹੋਈ ਪਈ ਆ। ਇੱਕ ਕਮਰੇ 'ਚ ਅੱਗ ਲੱਗੀ ਹੋਵੇ, ਕੋਈ ਕਹੇ ਉਹ ਕਮਰੇ 'ਚੋਂ ਲੰਘ ਕੇ ਦੂਜੇ ਕਮਰੇ 'ਚ ਜਾਣਾ ਤੇ ਸੇਕ ਵੀ ਨਾ ਲੱਗੇ, ਕਿੱਡੀ ਔਖੀ ਗੱਲ ਆ ਜੀ। ਕੋਈ ਕਹੇ ਮੇਰੇ ਅਖੀਰਲੇ ਸਵਾਸਾਂ ਤੱਕ ਗੁਰੂ ਜੀ ਦੇ ਚਰਨਾਂ ਨਾਲ ਨਿਭ ਜਾਵੇ, ਸਾਰੀ ਜ਼ਿੰਦਗੀ ਗੁਰੂ ਦੇ ਚਰਨਾਂ ਨਾਲ ਜੁੜਿਆ ਨਹੀਂ, ਅਖੀਰਲੇ ਸਮੇਂ ਵਿੱਚ ਕਿਵੇਂ ਜੁੜ ਜਾਵੇਗਾ? ਗੁਰਮੁਖ ਪਿਆਰਿਓ, ਇਹ ਚੀਜ਼ ਸੋਚਣੀ ਪਵੇਗੀ ਸਾਨੂੰ। ਜਿਨ੍ਹਾਂ ਜਿਨ੍ਹਾਂ ਨੇ ਕਾਲੇ ਕੇਸ ਹੁੰਦਿਆਂ ਰੱਬ ਨੂੰ ਯਾਦ ਨਹੀਂ ਕੀਤਾ, ਆਦਤਾਂ ਉਹਨਾਂ ਦੀਆਂ ਪੱਕ ਜਾਂਦੀਆਂ, ਫਿਰ ਉਹ ਧੌਲੇ ਆਇਆਂ ਤੋਂ ਚਿੱਟੇ ਆਇਆਂ ਤੋਂ ਵੀ ਯਾਦ ਨਹੀਂ ਕਰਦੇ। ਤਾਂ ਗੁਰੂ ਨਾਲ ਹੁਣੇ ਹੀ ਜੁੜਨਾ ਚਾਹੀਦਾ। ਕਦੀ ਨੋਟ ਕਰਿਓ ਗੱਲ ਗੁਰਮੁਖ ਪਿਆਰਿਓ, ਘਰ ਦੇ ਵਿੱਚ ਇਹ ਜਿਹੜਾ ਸੁਰਮਾ ਅੱਖਾਂ 'ਚ ਪਾਉਣ ਵਾਲਾ ਸੁਰਮਾ ਕਿਤੇ ਡੁੱਲ ਜਾਵੇ ਨਾ, ਤੁਸੀਂ ਕਹਿ ਦਿਓ ਇਹਨੂੰ ਇਕੱਠਾ ਕਰਨਾ, ਹੱਥ ਵੀ ਨਾ ਲਿਬੜੇ, ਐਸਾ ਹੋ ਜਾਊਗਾ? ਹੱਥ ਬਦੋ ਬਦੀ ਲਿਬੜ ਜੂਗਾ, ਕਿੱਧਰੇ ਨਾ ਕਿੱਧਰੇ ਕਾਲਖ ਲੱਗ ਜੂਗੀ। ਭਗਤ ਜੀ ਕਹਿੰਦੇ, ਕਬੀਰ ਜੱਗ ਕਾਜਲ ਕੀ ਕੋਠਰੀ, ਇਹ ਦੁਨੀਆ ਸੁਰਮੇ ਦੀ ਕੋਠੀ ਆ। ਜਨਮ ਤੋਂ ਲੈ ਕੇ ਮੌਤ ਤੱਕ ਅੰਧ ਪਰੇ ਤਿਸ ਮਾਹੇ, ਇਹਦੇ ਵਿੱਚ ਵਿਚਰਨਾ, ਕਾਜਲ ਦੀ ਕੋਠੀ ਵਿੱਚ ਵਿਚਰਨਾ, ਸੁਰਮੇ ਦੀ ਕੋਠੀ ਵਿੱਚ ਵਿਚਰਨਾ। ਨਾਲ ਹੀ ਵੀ ਕਹਿੰਦੇ ਆ ਵੀ ਚਾਨਣ ਵੀ ਨਹੀਂ ਹੈ, ਵੀ ਹਨੇਰਾ। ਕਿੱਧਰੇ ਹਨੇਰੇ 'ਚ ਸੁਰਮਾ ਇਕੱਠਾ ਕਰਨਾ ਹੋਵੇ ਤਾਂ ਕਹੇ ਦਾਗ ਨਾ ਲੱਗੇ, ਹੋਰ ਵੀ ਔਖੀ ਗੱਲ ਆ, ਦਾਗ ਤਾਂ ਲੱਗੂਗਾ। ਇਸ ਕਰਕੇ ਨਾ ਗੁਰੂ ਅਰਜਨ ਦੇਵ ਜੀ ਨੇ ਨਾ ਇਹ ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ, ਇਹ ਸਾਨੂੰ ਬਾਣੀ ਦਿੱਤੀ ਆ। ਇਹ ਬਾਣੀ ਦੇ ਆਸਰੇ ਨਾਲ ਤਰਿਆ ਜਾਣਾ ਬਹੁਤ ਔਖਾ। ਕਲਯੁੱਗ ਦੇ ਭਿਆਨਕ ਸਮੇਂ ਵਿੱਚ ਅਖੀਰਲੇ ਸਵਾਸਾਂ ਤੱਕ ਇਹਨਾਂ ਚੀਜ਼ਾਂ ਤੋਂ ਬਚ ਕੇ ਗੁਰੂ ਚਰਨਾਂ ਨਾਲ ਨਿਭਣੀ ਬੜੀ ਔਖੀ ਆ। ਗੁਰਮੁਖ ਪਿਆਰਿਓ, ਜਿਵੇਂ ਇੱਕ ਗਾਥਾ ਵੀ ਆਉਂਦੀ ਆ, ਇੱਕ ਵੇਸ਼ਵਾ ਕਿਸੇ ਮਹਾਂਪੁਰਖ ਨੂੰ ਰੋਜ਼ ਮਜ਼ਾਕ ਕਰਦੀ ਸੀ, ਬਾਬਾ ਤੇਰੀ ਦਾੜ੍ਹੀ ਚਿੱਟੀ ਕਿ ਮੇਰੇ ਕੁੱਤੇ ਦੀ ਪੂਛ, ਤੇਰੀ ਦਾੜ੍ਹੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ ਆ। ਜਦੋਂ ਮਹਾਂਪੁਰਖਾਂ ਨੇ ਲੰਘਣਾ ਨਾ, ਉਹਨੇ ਸਵਾਲ ਕਰਨਾ, ਮਹਾਂਪੁਰਖਾਂ ਨੇ ਕੋਈ ਜਵਾਬ ਨਾ ਦੇਣਾ, ਚੁੱਪ ਕਰਕੇ ਲੰਘ ਜਾਣਾ। ਜਿਸ ਦਿਨ ਮਹਾਂਪੁਰਖਾਂ ਦਾ ਚੋਲਾ ਛੱਡਣ ਦਾ ਸਮਾਂ ਆਇਆ, ਸਰੀਰ ਛੱਡਣ ਦਾ ਸਮਾਂ ਆ ਗਿਆ, ਆਪਣੇ ਚੇਲਿਆਂ ਨੂੰ ਕਹਿੰਦੇ ਜਾ ਕੇ ਵੇਸ਼ਵਾ ਨੂੰ ਬੁਲਾ ਕੇ ਲਿਆਓ। ਚੇਲੇ ਬੜੇ ਹੈਰਾਨ ਸੀਗੇ ਵੀ ਆਖਰੀ ਸਮੇਂ ਵਿੱਚ ਵੀ ਇਹ ਵੇਸ਼ਵਾ ਨੂੰ ਕਿਉਂ ਬੁਲਾਈ ਜਾਂਦੇ ਆ। ਕਈ ਡੋਲ ਗਏ ਵੀ ਆਖਰੀ ਸਮੇਂ ਵੀ ਵੇਸ਼ਵਾ ਨੂੰ ਚੇਤੇ ਕਰੀ ਜਾਂਦੇ ਆ। ਮਹਾਂਪੁਰਖ ਕਹਿੰਦੇ ਬਚਨ ਮੰਨੋ, ਬੁਲਾ ਕੇ ਲਿਆਓ। ਚੇਲੇ ਬਚਨ ਮੰਨ ਕੇ ਲੈਣ ਗਏ ਵੇਸ਼ਵਾ ਨੂੰ। ਜਦੋਂ ਵੇਸ਼ਵਾ ਆਈ, ਮਹਾਂਪੁਰਖ ਕਹਿਣ ਲੱਗੇ, ਬੀਬੀ ਤੂੰ ਸਾਨੂੰ ਰੋਜ਼ ਕਹਿੰਦੀ ਸੀ ਨਾ ਇੱਕ ਸਵਾਲ ਕਿ ਬਾਬਾ ਮੇਰੇ ਕੁੱਤੇ ਦੀ ਪੂਛ ਚਿੱਟੀ ਕਿ ਤੇਰੀ ਦਾੜ੍ਹੀ ਚਿੱਟੀ ਆ। ਅੱਜ ਤੈਨੂੰ ਤੇਰੇ ਸਵਾਲ ਦਾ ਜਵਾਬ ਦੇ ਰਹੇ ਆ, ਮੇਰੀ ਦਾੜ੍ਹੀ ਚਿੱਟੀ ਆ, ਕਈ ਗੁਣਾ ਚਿੱਟੀ ਆ, ਕਈ ਗੁਣਾ ਚੰਗੀ ਆ ਤੇਰੇ ਕੁੱਤੇ ਦੀ ਪੂਛ ਨਾਲੋਂ। ਵੇਸ਼ਵਾ ਕਹਿਣ ਲੱਗੀ, ਅੱਜ ਉਚੇਚੇ ਤੌਰ ਤੇ ਬੁਲਾ ਕੇ ਮੈਨੂੰ ਜਵਾਬ ਜਿਉਂ ਦਿੱਤਾ, ਇਹੀ ਪਹਿਲਾਂ ਦੇ ਦਿੰਦੇ ਜਦੋਂ ਮੈਂ ਪੁੱਛਦੀ ਹੁੰਦੀ ਸੀ, ਉਦੋਂ ਤਾਂ ਤੁਸੀਂ ਬੋਲੇ ਨਹੀਂ। ਗੁਰੂ ਪਿਆਰਿਓ, ਗੱਲ ਦੀ ਬਰੀਕੀ ਨੂੰ ਪਕੜਨਾ ਇੱਥੇ। ਮਹਾਂਪੁਰਖ ਕਹਿੰਦੇ, ਬੀਬੀ ਉਦੋਂ ਮੈਂ ਗੱਲ ਨਹੀਂ ਸੀ ਕਹਿ ਸਕਦਾ, ਮੇਰੀ ਦਾੜ੍ਹੀ ਚਿੱਟੀ ਆ ਕਿਉਂਕਿ ਮੇਰੇ ਸਵਾਸ ਬਾਕੀ ਸੀ, ਬਾਕੀ ਦੇ ਸਵਾਸਾਂ ਵਿੱਚ ਕੀ ਪਤਾ ਇਹ ਪਾਪੀ ਮਨ ਕਿਹੜੇ ਵੇਲੇ ਕਿਹੜੀ ਭੁੱਲ ਕਰ ਬਹਿੰਦਾ।
ਪਾਪ ਕਰਮ ਕਰ ਬੈਠਦਾ, ਮੇਰੇ ਕੋਲੋਂ ਕੋਈ ਕਰਮ ਹੋ ਜਾਂਦਾ, ਮੇਰੀ ਦਾੜ੍ਹੀ ਫਿਰ ਚਿੱਟੀ ਨਹੀਂ ਸੀ ਰਹਿਣੀ, ਦਾਗ ਲੱਗ ਜਾਣਾ ਸੀ। ਮੇਰੀ ਦਾੜ੍ਹੀ ਤੋਂ ਤੇਰੇ ਕੁੱਤੇ ਦੀ ਪੂਛ ਚਿੱਟੀ ਹੋਣੀ ਸੀ। ਹੁਣ ਮੈਂ ਜਾ ਰਿਹਾ, ਮੇਰੇ ਸਵਾਸ ਥੋੜ੍ਹੇ ਰਹਿ ਗਏ ਆ, ਇਸੇ ਲਈ ਮੈਂ ਕਹਿ ਰਿਹਾ ਮੇਰੀ ਦਾੜ੍ਹੀ ਤੇਰੇ ਕੁੱਤੇ ਦੀ ਪੂਛ ਤੋਂ ਚਿੱਟੀ ਆ। ਗੁਰਮੁਖ ਪਿਆਰਿਓ, ਕਲਯੁਗ ਦੇ ਘੋਰ ਸਮੇਂ ਵਿੱਚ ਤੱਤੀਆਂ ਹਨੇਰੀਆਂ ਵਗਦੀਆਂ ਨੇ, ਇਹ ਲਹਿਰਾਂ ਤੋਂ ਸਾਡੀ ਸੁਖਮਨੀ ਸਾਹਿਬ ਦੀ ਬਾਣੀ ਰਾਖੀ ਕਰਦੀ ਹੈ। ਕਿੰਨੀ ਤਾਕਤ ਆ ਇਸ ਬਾਣੀ ਵਿੱਚ। ਜੇ ਤੁਹਾਡੇ ਪੱਲੇ ਸੁਖਮਨੀ ਸਾਹਿਬ ਦਾ ਧੰਨ ਆ, ਕਲਯੁਗ ਤੁਹਾਡੇ ਤੇ ਹੈਵੀ ਭਾਰੂ ਨਹੀਂ ਹੋ ਸਕਦਾ। ਇਹ ਦੁਨੀਆ ਦੇ ਜਿਹੜੇ ਰੰਗ ਆ ਤੁਹਾਨੂੰ ਆਪਣੇ ਵੱਲ ਨਹੀਂ ਖਿੱਚ ਸਕਦੇ। ਅਸਲ ਮਰਦ ਉਹੀ ਆ ਜੋ ਅਖੀਰਲੇ ਸਵਾਸਾਂ ਤੱਕ ਗੁਰੂ ਦੇ ਚਰਨਾਂ ਨਾਲ ਨਿਭ ਜਾਵੇ। ਜੀਵਨ ਉਹਦਾ ਦਿੱਤਾ। ਬੜਿਆਂ ਨੂੰ ਵੇਖਦੇ ਆ ਕਈ ਵਾਰ ਚਾਅ ਵੀ ਚੜ੍ਹਦਾ ਅੰਮ੍ਰਿਤ ਵੇਲੇ ਜਾਗਣ ਦਾ, ਬਾਣੀ ਪੜ੍ਹਨ ਦਾ, ਗੁਰਦੁਆਰੇ ਜਾਣ ਦਾ, ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖ ਸਜਣ ਦਾ, ਪਰ ਕਈਆਂ ਦਾ ਛੇ ਮਹੀਨੇ ਸਾਲ ਬਾਅਦ ਚਾਅ ਠੰਡਾ ਹੋ ਜਾਂਦਾ, ਜ਼ਿੰਦਗੀ ਨਰਕ ਹੋਈ ਪਈ ਹੁੰਦੀ ਆ, ਗਰਕ ਜਾਂਦੀ ਆ। ਇਹ ਕਲਯੁਗ ਹੀ ਆ, ਇਹ ਕਲਯੁਗ ਆ ਜਿਹੜਾ ਗੁਰਸਿੱਖ ਦਾ ਜੀਵਨ ਉੱਦਾਂ ਦਾ ਰਹਿਣ ਨਹੀਂ ਦਿੰਦਾ। ਇਹ ਗੁਰਮੁਖ ਪਿਆਰਿਓ, ਇਸ ਕਰਕੇ ਬਾਣੀ ਦਾ ਪਹਿਰਾ ਘਰਾਂ 'ਚ ਵਧਾਓ ਆਪਦੇ। ਆ ਜਿਹੜਾ ਸਮਾਂ ਚੱਲ ਰਿਹਾ ਨਾ, ਮੈਂ ਗੁਰੂ ਨਾਨਕ ਦੇਵ ਜੀ ਦੀ ਸਾਖੀ ਵੀ ਤੁਹਾਨੂੰ ਅੱਜ ਸਰਵਣ ਕਰਵਾਉਣੀ ਆ। ਇਹ ਘੋਰ ਕਲਯੁਗ ਦਾ ਸਮਾਂ, ਕਲਯੁਗ ਦੇ ਲੱਛਣ ਵੱਧ ਰਹੇ ਆ। ਜਿਵੇਂ ਇੱਕ ਮਿਸਾਲ ਆ, ਕੋਈ ਰਾਜਾ ਹੋਵੇ ਕਿਸੇ ਦੇਸ਼ ਦਾ, ਉਹਦੇ ਕੋਲੋਂ ਸਾਰੇ ਡਰਦੇ ਆ, ਕਿਉਂਕਿ ਰਾਜਾ ਵਾ ਭਾਈ, ਜੋ ਚਾਹਵੇ ਕਰ ਸਕਦਾ, ਜਿਹੜੀ ਮਰਜ਼ੀ ਗੱਲ ਕਹੇ, ਕਾਨੂੰਨ ਬਣਾ ਸਕਦਾ, ਜਿਹਨੂੰ ਚਾਹੇ ਫਾਂਸੀ ਲਗਵਾ ਸਕਦਾ, ਪੂਰੀ ਤਾਕਤ ਹੁੰਦੀ ਆ। ਆ ਜਿਹੜਾ ਯੁੱਗ ਆ ਨਾ, ਇਹ ਕਲਯੁਗ ਦਾ ਇੱਥੇ ਰਾਜ ਆ। ਪਹਿਲਾਂ ਸਤਯੁਗ ਸੀਗਾ, ਫਿਰ ਤ੍ਰੇਤਾ, ਫਿਰ ਦੁਆਪਰ ਤੇ ਹੁਣ ਕਲਯੁਗ ਦਾ ਰਾਜ ਆ। ਇਹ ਰਾਜਾ ਵਾ, ਪੰਜ ਇਹਦੇ ਜਰਨੈਲ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇੰਨਾ ਹੀ ਨਹੀਂ, ਆਲਸ, ਨੀਂਦਰ, ਦਵੈਸ਼, ਈਰਖਾ, ਚੁਗਲੀ, ਦਲਿੱਦਰੀ, ਮਾੜਾ ਸੋਚਣਾ, ਇਹਦੀਆਂ ਫੌਜਾਂ ਨੇ। ਇਸ ਕਰਕੇ ਕਦੇ ਨੋਟ ਕਰਿਓ, ਕੋਈ ਚੰਗਾ ਕਰਮ ਉੱਤੇ ਆਵੇ, ਅੰਮ੍ਰਿਤ ਵੇਲਾ ਬਣ ਜਾਂਦਾ, ਕੁਝ ਸਮੇਂ ਬਾਅਦ ਕਦੀ ਉੱਠਿਆ ਜਾਵੇਗਾ, ਫਿਰ ਨਾਂਗਾ ਪੈ ਜਾਵੇਗਾ, ਮਨਮੁਖ ਦਾ ਸੰਗ ਘੇਰ ਲਵੇਗਾ। ਇਸ ਕਰਕੇ ਜਦੋਂ ਅੰਮ੍ਰਿਤ ਵੇਲੇ ਉੱਠਣ ਦਾ ਸਮਾਂ ਹੋਵੇਗਾ, ਮਨ ਕਹੇਗਾ ਸੌਂ ਜਾ, ਮਨ ਐਵੇਂ ਕਹੇਗਾ। ਅੰਮ੍ਰਿਤ ਵੇਲੇ ਅੰਮ੍ਰਿਤ ਵਰਗਾ ਰਸ ਲੈਂਦੇ ਹੋਵੋਗੇ ਤਾਂ ਕਿਧਰੇ ਕਲਯੁਗ ਇੰਨਾ ਭਾਰੀ ਹੋ ਜਾਂਦਾ, ਕਹਿੰਦਾ ਸੌਂ ਜਾ। ਕਈ ਵਾਰੀ ਸਾਡੇ ਤੇ ਐਸਾ ਸਮਾਂ ਆ ਜਾਂਦਾ ਵੀ ਸਮਾਂ ਅੰਮ੍ਰਿਤ ਪੀਣ ਦਾ ਹੁੰਦਾ, ਨੀਂਦ ਜ਼ੋਰ ਪਾ ਲੈਂਦੀ ਆ। ਇਸ ਕਰਕੇ ਨਾ ਗੁਰਮੁਖ ਪਿਆਰਿਓ, ਅਲਾਰਮ ਲਾਉਂਦੇ ਆ, ਵਾਰ-ਵਾਰ ਲਾਉਂਦੇ ਆ, ਅਲਾਰਮ ਵੱਜਦਾ ਕੱਟ ਦਿੰਦੇ ਆ, ਉੱਠਿਆ ਨਹੀਂ ਜਾਂਦਾ। ਇੱਕ ਵਾਰੀ ਕਲਯੁਗ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ, ਕਹਿਣ ਲੱਗਾ ਮੇਰੇ ਕੋਲੋਂ ਹੀਰੇ ਮੋਤੀ ਜਵਾਹਰਾਤ ਲੈ ਲਵੋ, ਇਹ ਅੰਮ੍ਰਿਤ ਵੇਲੇ ਗੁਰਬਾਣੀ ਨਾ ਪੜ੍ਹੋ ਤੇ ਨਾ ਪੜ੍ਹਾਓ। ਕੋਲ ਖੜੇ ਸਨ ਭਾਈ ਮਰਦਾਨਾ ਜੀ। ਕਲਯੁਗ ਨੂੰ ਪੁੱਛਣ ਲੱਗੇ, ਮੈਨੂੰ ਇੱਕ ਗੱਲ ਦੱਸ, ਆ ਜਿਹੜੀ ਤੂੰ ਆਪਣੇ ਉੱਪਰ ਚਾਦਰ ਲਈ ਆ, ਉਹ ਤਾਂ ਸਾਰੀ ਛੇਕੋ ਛੇਕ ਹੋਈ ਪਈ ਆ। ਤੇਰੇ ਕੋਲ ਤਾਂ ਆਪਣੇ ਉੱਤੇ ਲੈਣ ਲਈ ਕੋਈ ਚੰਗਾ ਕੱਪੜਾ ਨਹੀਂ, ਤੂੰ ਕਹੀ ਜਾਂਦਾ ਹੀਰੇ ਮੋਤੀ ਸਾਨੂੰ ਦਵੇਂਗਾ। ਕਲਯੁਗ ਕਹਿਣ ਲੱਗਾ, ਇਹ ਵੀ ਗੁਰੂ ਨਾਨਕ ਸਾਹਿਬ ਨੇ ਜੋ ਤੁਹਾਡੇ ਪਿਆਰੇ ਆ ਨਾ, ਤੇਰਾ ਗੁਰੂ ਆ, ਉਹਨੇ ਮੈਨੂੰ ਜੱਬ ਵਖਤ ਪਾਇਆ ਹੋਇਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰਾ ਗੁਰੂ ਨਾਨਕ ਤਾਂ ਅੰਮ੍ਰਿਤ ਵੰਡਦਾ, ਉਹ ਜੱਬ ਨਹੀਂ ਵੰਡਦਾ। ਕਲਯੁਗ ਕਹਿਣ ਲੱਗਾ, ਜਦੋਂ ਸਿੱਖ ਅੰਮ੍ਰਿਤ ਵੇਲੇ ਉੱਠਣ ਲੱਗਦੇ ਆ ਨਾ, ਤੇ ਮੈਂ ਇਹਨਾਂ ਤੇ ਆਪਣੀ ਆਲਸ ਰੂਪੀ ਚਾਦਰ ਪਾ ਦਿੰਨਾ। ਜਿਹੜੇ ਤਾਂ ਹੁੰਦੇ ਆ ਕੱਚੇ, ਉਹ ਇਹ ਚਾਦਰ ਦੀ ਲਪੇਟ 'ਚ ਆ ਕੇ ਰਹਿ ਜਾਂਦੇ ਆ ਸੁੱਤੇ। ਜਿਹੜੇ ਹੁੰਦੇ ਆ ਪੱਕੇ, ਲੱਤਾਂ ਮਾਰ ਕੇ ਆਲਸ ਦੀ ਚਾਦਰ ਨੂੰ ਪਰਾਂ ਸੁੱਟਦੇ ਆ, ਇਸ਼ਨਾਨ ਕਰਕੇ ਜੁੜ ਜਾਂਦੇ ਆ। ਉਹਨਾਂ ਨੇ ਲੱਤਾਂ ਮਾਰ ਮਾਰ ਕੇ ਮੇਰੀ ਚਾਦਰ ਛੇਕੋ ਛੇਕ ਕੀਤੀ ਪਈ ਆ। ਭਾਵ ਕਿ ਰੋਕਦਾ ਹੈ ਕਲਯੁਗ। ਗੁਰੂ ਨਾਨਕ ਦੇਵ ਜੀ ਨੇ ਕਲਯੁਗ ਪ੍ਰਤੀ ਸ਼ਬਦ ਉਚਾਰਿਆ ਸ੍ਰੀ ਰਾਗ ਦੇ ਵਿੱਚ ਕਿ ਮੋਤੀ ਤਾਂ ਮੰਦਰ ਊਸਰਹੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ, ਹਰ ਬਿਨ ਜੀਉ ਜਲ ਬਲ ਜਾਓ। ਵੀ ਜਿਹੜੀ ਜਿੰਦ ਆ, ਇਹ ਰੱਬ ਦੇ ਨਾਮ ਤੋਂ ਬਿਨਾਂ ਸੜ ਬਲ ਜਾਂਦੀ ਆ। ਕਲਯੁਗ, ਸਾਨੂੰ ਤੇਰੇ ਮੋਤੀਆਂ ਦੇ ਮੰਦਰਾਂ ਦੀ ਲੋੜ ਨਹੀਂ, ਸਾਨੂੰ ਆ ਕਸਤੂਰੀ ਦੀ ਲੋੜ ਨਹੀਂ, ਸਾਨੂੰ ਤਾਂ ਨਾਮ ਚਾਹੀਦਾ। ਮੈਂ ਆਪਣੇ ਗੁਰੂ ਨੂੰ, ਰੱਬ ਨੂੰ ਪੁੱਛ ਕੇ ਦੇਖਿਆ, ਨਾਮ ਤੋਂ ਬਿਨਾਂ ਕੋਈ ਸੱਚੀ ਜਗ੍ਹਾ ਨਹੀਂ ਜਿੱਥੇ ਟਿਕਾਣਾ ਕਰ ਸਕੀਏ ਅਸੀਂ ਆਪਣਾ। ਭਾਵ ਜੀ ਮਨ ਟਿਕਦਾ ਹੀ ਨਹੀਂ ਸਾਡਾ। ਵੇਖਦੇ ਹਾਂ ਆਪਾਂ ਕਲਯੁਗ ਦਾ ਪ੍ਰਭਾਵ ਕਿੰਨਾ ਪਿਆ ਫਿਰਦਾ। ਇਹ ਬੰਦਾ ਰਾਜਾ ਵੀ ਹੋ ਜੇ ਤਾਂ ਵੀ ਨਹੀਂ ਰੱਜਦਾ। ਇੱਥੇ ਵੱਡੇ ਵੱਡੇ ਅਸੀਂ ਢਹਿੰਦੇ ਦੇਖੇ ਜੋਰਾਵਰ ਸੁਥਰਾਣੇ, ਉਹ ਬੇਵਕੂਫਾਂ ਦੇ ਨੌਕਰ ਬਣਦੇ ਦਾਨਸ਼ਮੰਦ ਸਿਆਣੇ। ਉੱਚੇ ਟਿੱਬੇ ਸ਼ੇਰਾਂ ਮੱਲੇ, ਥਲ ਮੱਲੇ ਮੁਰਗਾਈਆਂ, ਚਾਰਾਂ ਨੁੱਕਰਾਂ ਮੌਤ ਨੇ ਮੱਲੀਆਂ, ਫਜ਼ਲ ਕਰੀ ਰੱਬ ਸਾਈਆਂ। ਦੁਨੀਆ ਦੇ ਲੋਕ ਮੌਤ ਨੂੰ ਭੁੱਲੇ ਫਿਰਦੇ ਆ। ਕੀ ਸੁਲਤਾਨ, ਕੀ ਸ਼ਹਿਨਸ਼ਾਹ, ਕੀ ਬਾਦਸ਼ਾਹ, ਕੀ ਮੰਗਤਾ, ਸਾਰੇ ਜਹਾਨ ਚੋਂ ਗੁਜ਼ਰ ਜਾਣਗੇ। ਕਲਯੁਗ ਨੇ ਇੰਨਾ ਪ੍ਰਭਾਵ ਪਾਇਆ, ਬੰਦੇ ਨੂੰ ਮੌਤ ਨਹੀਂ ਚੇਤੇ ਆ ਰਹੀ। ਇਹ ਗੱਲ ਤੁਹਾਡੇ ਨਾਲ ਵੀ ਹੁੰਦੀ ਹੋਊਗੀ ਵੀ ਆਂਢ ਗੁਆਂਢ ਵਿੱਚ, ਘਰਾਂ ਵਿੱਚ, ਕਈ ਵਾਰੀ ਸਮਾਜ ਵਿੱਚ, ਸੰਸਾਰ ਵਿੱਚ ਐਵੇਂ ਕਈ ਤੁਹਾਨੂੰ ਵਾਧੂ ਬੋਲ ਜਾਂਦੇ ਆ, ਜਦੋਂ ਕਿ ਤੁਹਾਡਾ ਕੋਈ ਕਸੂਰ ਨਹੀਂ ਹੁੰਦਾ। ਨਾ ਜਾਣ ਬੁੱਝ ਕੇ ਐਵੇਂ ਬਿਨਾਂ ਗੱਲੋਂ ਤੰਗ ਕਰਦੇ ਆ ਲੋਕ ਜਿਹੜੇ ਆ, ਕਲੇਸ਼ ਵਧਾਉਂਦੇ ਆ। ਮੈਂ ਤੁਹਾਨੂੰ ਕਹੂੰਗਾ ਗੁਰਮੁਖ ਪਿਆਰਿਓ, ਤੁਸੀਂ ਕੀ ਕਰਨਾ, ਜੇ ਤੁਹਾਨੂੰ ਮਾੜਾ ਬੋਲਦਾ ਤੁਸੀਂ ਮਾੜਾ ਨਹੀਂ ਬੋਲਣਾ। ਬਾਣੀ ਪੜ੍ਹ ਕੇ ਅਰਦਾਸ ਕਰਨੀ ਆ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ। ਗੁਰਮੁਖ ਪਿਆਰਿਓ, ਗੁਰੂ ਦੇ ਚਰਨਾਂ 'ਚ ਅਰਦਾਸ ਕਰੋਗੇ, ਗੁਰੂ ਕਿਰਪਾ ਕਰੇਗਾ, ਉਹਦੇ ਹਿਰਦੇ 'ਚੋਂ ਮੈਲ ਕੱਢ ਦੇਵੇਗਾ। ਇਹ ਕਲਯੁਗ ਦਾ ਜ਼ੋਰ ਚੱਲਦਾ ਹੀ ਨਹੀਂ ਹੈਗਾ, ਕਰਕੇ ਦੇਖਿਓ ਇਹ।
ਤੁਸੀਂ ਕਿਸੇ ਮਹਿਕਮੇ 'ਚ ਕਿਸੇ ਅਫਸਰ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ, ਕਿਸੇ ਨਾਲ ਝਗੜਾ ਹੋ ਗਿਆ, ਜਾਣ ਲੱਗਿਆਂ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰਕੇ ਅਰਦਾਸ ਕਰਕੇ ਜਾਓ, ਸੱਚੇ ਪਾਤਸ਼ਾਹ ਮੈਂ ਫਲਾਣੇ ਮਹਿਕਮੇ 'ਚ ਜਾ ਰਿਹਾ, ਅਫਸਰ ਨਾਲ ਗੱਲਬਾਤ ਕਰਾਂਗਾ, ਉਹ ਅਫਸਰ ਨੇ ਮੇਰੀ ਗੱਲ ਸੁਣਨੀ ਵੀ ਤਾਂ ਮੰਨਣੀ ਨਹੀਂ, ਮਹਾਰਾਜ ਜੀ ਤੁਸੀਂ ਕਿਰਪਾ ਕਰਿਓ, ਉਹਦੇ ਹਿਰਦੇ 'ਚ ਵਸ ਜਿਓ। ਤੇ ਤੁਸੀਂ ਸੱਚ ਕਰਕੇ ਜਾਣੋ, ਤੁਹਾਡੇ ਪਹੁੰਚਣ ਤੋਂ ਪਹਿਲਾਂ ਗੁਰੂ ਉੱਥੇ ਪਹੁੰਚਿਆ ਹੋਵੇਗਾ। ਇਹ ਬੜੀ ਵੱਡੀ ਦਾਤ ਆ। ਤੁਹਾਡਾ ਕੰਮ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ, ਪਰ ਗੁਰਮਤਿ ਅਨੁਸਾਰ ਤੁਸੀਂ ਸਹੀ ਹੋਣੇ ਚਾਹੀਦੇ ਹੋ। ਇਹ ਨਹੀਂ ਵੀ ਗਲਤ ਕੰਮ ਕਰਕੇ ਚਲੇ ਜਾਓ, ਨਹੀਂ ਭਾਈ। ਇਸ ਕਰਕੇ ਨਾ ਗੁਰੂ ਮਹਾਰਾਜ ਨੇ ਤਾਂ ਬੜੀ ਵੱਡੀ ਕਿਰਪਾ ਕੀਤੀ ਹੋਈ ਆ। ਇਹ ਕਲਯੁੱਗ ਦਾ ਪਹਿਰਾ ਇੰਨਾ ਸਖਤ ਆ, ਤੁਸੀਂ ਵੇਖੋ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਕਹਿਣਾ ਮੰਨਦੇ ਆ। ਕਲਯੁੱਗ ਦੇ ਵਿੱਚ ਤਾਂ ਜਿਹੜੇ ਬੱਚੇ ਆ ਭੂਤਾਂ ਪ੍ਰੇਤਾਂ ਵਰਗੇ ਆ। ਕੱਲੀ ਅੰਦਰ ਨਾਨਕਾ, ਗੁਰੂ ਨਾਨਕ ਦੇਵ ਜੀ ਦਾ ਬਚਨ ਬੜਾ ਸਖਤ ਆ, ਪਰ ਸਰਵਣ ਕਰਕੇ ਜਾਇਓ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਮਹਾਰਾਜ ਕਹਿੰਦੇ ਕਲਯੁੱਗ ਦੇ ਵਿੱਚ ਜਿਹੜੇ ਬੱਚੇ ਜਨਮ ਲੈਣਗੇ ਨਾ, ਉਹ ਕਿਹਦੇ ਵਰਗੇ ਹੋਣਗੇ? ਭੂਤਾਂ ਪ੍ਰੇਤਾਂ ਵਰਗੇ ਹੋਣਗੇ, ਇਹ ਜਿੰਨਾਂ ਵਰਗੇ ਹੋਣਗੇ। ਕਿਉਂ? ਕਿਉਂਕਿ ਇਹਨਾਂ ਦੀਆਂ ਮਾਵਾਂ ਨੇ, ਇਹਨਾਂ ਦੇ ਪਿਤਾ ਨੇ ਨਾਮ ਨਹੀਂ ਜਪਿਆ, ਇਹ ਬੰਦਗੀ ਨਹੀਂ ਕੀਤੀ। ਇਹ ਪੁੱਤ ਜਨੂਰਾ, ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਇਹਦੇ ਵਿੱਚ ਪੁੱਤਰ ਭੂਤਨਾ, ਪੁੱਤਰ ਪ੍ਰੇਤ ਆ, ਭਾ ਪੁੱਤਰੀ ਚੜੇਲ ਆ, ਪਤਨੀ ਉਹਨਾਂ ਪੁੱਤਰਾਂ ਤੇ ਚੜੇਲਾਂ ਦੀ ਸਰਦਾਰਨੀ ਆ। ਇਹ ਕਲਯੁੱਗ ਦੇ ਲੋਕਾਂ ਦਾ ਹਾਲ ਆ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੇ ਨਾਮ ਜਪਦੇ ਆ ਨਾ, ਉਹਨਾਂ ਨੂੰ ਕਲਯੁੱਗ ਨਹੀਂ ਕੁਝ ਕਹਿ ਸਕਦਾ। ਹੁਣ ਇੱਥੇ ਮਹਾਂਪੁਰਖਾਂ ਦਾ ਦ੍ਰਿਸ਼ਟਾਂਤ ਦਿੱਤਾ, ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ। ਕਲਯੁੱਗ ਨੇ ਆਪਣੀ ਕਮਜ਼ੋਰੀ ਆਪ ਦੱਸਤੀ ਹੈ, ਹੋਰ ਸਾਨੂੰ ਕੀ ਚਾਹੀਦਾ? ਫਿਰ ਵੀ ਅਸੀਂ ਭਾਈ ਇਸ ਪਾਸੇ ਨਹੀਂ ਆ ਰਹੇ। ਉਹਦਾ ਭਾ ਅਰਥ ਤਾਂ ਇਹੀ ਆ ਵੀ ਚੰਗੀ ਸੰਗਤ ਨਹੀਂ ਅਸੀਂ ਕਰਦੇ, ਮਾੜੀਆਂ ਚੀਜ਼ਾਂ ਅਸੀਂ ਦਿਲ ਲਾ ਕੇ ਸੁਣਦੇ ਹਾਂ, ਜੇ ਚੰਗਾ ਕਰਦੇ ਵੀ ਆ ਉਹ ਪੂਰਾ ਮਨ ਨਾਲ ਨਹੀਂ ਕਰਦੇ ਹੈਗੇ। ਕਈ ਵਾਰ ਅਸੀਂ ਕਹਿ ਦਿੰਦੇ ਆ ਜੀ ਚੰਗਾ ਕੀਤਾ ਫਲ ਨਹੀਂ ਮਿਲਿਆ। ਹਾਂ ਭਾਈ ਚੰਗਾ ਕੀਤਾ ਸੀ ਤੁਸੀਂ, ਪਰ ਉਹ 'ਚ ਮਨ ਨਹੀਂ ਸੀ ਤੁਹਾਡਾ ਪੂਰਾ। ਹਾਂ ਬੁਰਾ ਕੰਮ ਕਰਦੇ ਆ ਪੂਰਾ ਮਨ ਲਾ ਕੇ ਕਰੀ ਜਾਂਦੇ ਆ, ਚੰਗਾ ਕੰਮ ਕਰਦੇ ਆ ਮਨ ਲਾ ਕੇ ਨਹੀਂ ਕਰਦੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਸ ਕਰਕੇ ਤਾਂ ਚੰਗਿਆਈ ਘਟੀ ਜਾਂਦੀ, ਬੁਰਿਆਈ ਵਧੀ ਜਾਂਦੀ ਆ। ਨਿੱਕੇ ਨਿੱਕੇ ਕਲੇਸ਼, ਕੋਈ ਇਸਤਰੀ ਧੀ ਨੂੰ ਜਨਮ ਦੇ ਦੇਵੇ, ਲੋਕ ਉਹਦਾ ਸਤਿਕਾਰ ਨਹੀਂ ਕਰਦੇ, ਪੱਥਰ ਆ ਗਿਆ ਇਸ ਤਰ੍ਹਾਂ ਆਖਦੇ, ਖੁਸ਼ੀ ਨਹੀਂ ਮਨਾਉਂਦੇ। ਇਹ ਕਲਯੁੱਗ ਦੇ ਹੀ ਲੱਛਣ ਆਏ। ਧੀ ਨੂੰ ਜਨਮ ਦੇਣ ਵਾਲੀ ਇਸਤਰੀ ਦਾ ਸਤਿਕਾਰ ਹੋ ਹੀ ਨਹੀਂ ਸਕਦਾ। ਬਹੁਤ ਘੱਟ ਲੋਕ ਆ ਜਿਹੜੇ ਗੁਰਮੁਖ ਪਿਆਰੇ ਸਤਿਕਾਰ ਕਰਨਗੇ, ਨਹੀਂ ਉਹਦਾ ਸਤਿਕਾਰ ਨਹੀਂ ਹੋਣਾ। ਇਹ ਲੱਛਣ ਆ ਕਲਯੁੱਗ ਦਾ। ਬਿਮਾਰੀਆਂ ਇਹ 'ਚ ਵਧਣਗੀਆਂ, ਮੀਟ ਸ਼ਰਾਬ ਲੋਕਾਂ ਨੂੰ ਚੰਗਾ ਲੱਗੇਗਾ, ਇਹ ਨਗਨਤਾ ਦਾ ਨਾਚ, ਅਸ਼ਲੀਲ ਗਾਣੇ ਲੋਕਾਂ ਨੂੰ ਪਸੰਦ ਆਉਣਗੇ। ਕੀਰਤਨ ਕੌਣ ਸੁਣਦਾ? ਵਿਰਲੇ ਹੀ ਸੁਣਦੇ ਆ। ਸੌ ਦੇ ਵਿੱਚੋਂ ਇੱਕ ਪ੍ਰਤੀਸ਼ਤ ਲੋਕ ਕੀਰਤਨ ਸੁਣਦੇ ਆ, ਨਹੀਂ ਥੋੜ੍ਹੇ ਜਿਹੇ ਲੋਕ ਆ ਜਿਹੜੇ ਸਵੇਰੇ ਚਲੋ ਕਹਿ ਦਿੰਦੇ ਆ ਵੀ ਸਵੇਰੇ ਸਵੇਰੇ ਸੁਣ ਲਓ, ਬਾਕੀ ਬਾਅਦ ਚੋਂ ਗੰਦੇ ਗਾਣੇ ਹੀ ਸੁਣੀ ਜਾਂਦੇ ਆ।
ਕਹਿਣਗੇ ਸਵੇਰ ਦਾ ਵੇਲਾ ਰੱਬ ਦਾ ਵੇਲਾ, ਬਾਅਦ ਵਿੱਚ ਕੁਕਰਮ ਕਰੀ ਜਾਂਦੇ ਆ, ਅਸ਼ਲੀਲ ਗਾਣੇ ਸੁਣੀ ਜਾਂਦੇ ਆ। ਇਸ ਕਰਕੇ ਭਾਈ ਸਾਨੂੰ ਥੋੜ੍ਹੀ ਸਿੱਖਿਆ ਸਮਝ ਲੈਣੀ ਚਾਹੀਦੀ ਆ ਵੀ ਚੰਗਾ ਕੰਮ ਕਰਦੇ ਆ, ਹੁੰਦਾ ਹੀ ਨਹੀਂ ਕਲਯੁੱਗ ਵਿੱਚ, ਜ਼ੋਰ ਪਾ ਲੈਂਦਾ ਆਪਦਾ। ਇਹ 'ਚ ਤਾਂ ਪੜ੍ਹੇ ਲਿਖੇ ਲੋਕ ਵਾਧੂ ਆ ਕਲਯੁੱਗ ਵਿੱਚ, ਪਰ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਇਹ ਪੜ੍ਹੇ ਲਿਖੇ ਮੂਰਖਾਂ ਦੀ ਗਿਣਤੀ ਕਲਯੁੱਗ ਵਿੱਚ ਜ਼ਿਆਦਾ ਹੈ। ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਉਹਨਾਂ ਸਕੂਲਾਂ ਵਿੱਚ ਪੜ੍ਹਨ ਭੇਜੋ ਜਿੱਥੇ ਦੁਨਿਆਵੀ ਪੜ੍ਹਾਈ ਦੇ ਨਾਲ ਗੁਰਮਤਿ ਦੀ ਸਿੱਖਿਆ ਵੀ ਹੋਵੇ। ਕਈਆਂ ਤੇ ਤਾਂ ਕਿਰਪਾ ਹੈ, ਪਰ ਕਈ ਐਸੀਆਂ ਮਿਸਾਲਾਂ ਵੀ ਸਾਹਮਣੇ ਆਉਂਦੀਆਂ ਵੀ ਵੱਡੇ ਵੱਡੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਆ ਬੱਚੇ, ਕਿ ਉਹਨਾਂ ਨੂੰ ਪੁੱਛ ਲਓ ਨਾ ਵੀ ਤੈਨੂੰ ਜਪਜੀ ਸਾਹਿਬ ਦੀ ਬਾਣੀ ਆਉਂਦੀ ਆ, ਉਹ ਅੱਗੋਂ ਪੁੱਛਣਗੇ ਜਪਜੀ ਸਾਹਿਬ ਕਿਆ ਹੋਤੀ ਹੈ। ਮਨ ਰੋਂਦਾ ਗੁਰਮੁਖ ਪਿਆਰਿਓ, ਸਿੱਖਾਂ ਦੇ ਬੱਚੇ ਹੋਣ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਪਜੀ ਸਾਹਿਬ ਕੀ ਆ। ਕੌਨਵੈਂਟਾਂ ਸਕੂਲਾਂ ਵਿੱਚ ਅਸੀਂ ਭੇਜੀ ਜਾਂਦੇ ਜਿੱਥੇ ਗੁਰਮਤਿ ਦੀ ਕੋਈ ਪੜ੍ਹਾਈ ਨਹੀਂ, ਆਪਣੇ ਬੱਚਿਆਂ ਨੂੰ ਘਰਾਂ ਵਿੱਚ ਉੱਦਮ ਨਹੀਂ ਕਰਦੇ। ਗੁਰਮੁਖ ਪਿਆਰਿਓ, ਬੱਚਿਆਂ ਨੂੰ ਭਾਵੇਂ ਲਾਲਚ ਦੇ ਕੇ ਪ੍ਰੇਰੋ, ਜ਼ਰੂਰ ਪ੍ਰੇਰੋ। ਉਹ ਭਗਤਾਂ ਵਿੱਚੋਂ ਬਾਬਾ ਫਰੀਦ ਜੀ ਨੂੰ ਚੇਤੇ ਕਰਿਆ ਕਰੋ, ਉਹਨਾਂ ਦੇ ਮਾਤਾ ਮਰੀਅਮ ਜੀ ਨੂੰ ਸ਼ੱਕਰ ਦਾ ਲਾਲਚ ਦੇ ਕੇ ਨਮਾਜ਼ ਪੜ੍ਹਨ ਲਾਇਆ ਸੀ, ਗੁੜ ਦਾ ਲਾਲਚ ਦੇ ਕੇ। ਤੁਸੀਂ ਵੀ ਆਪਣੇ ਬੱਚਿਆਂ ਪ੍ਰਤੀ ਫਰਜ਼ ਨਿਭਾ ਰਹੇ ਹੋ ਕਿ ਨਹੀਂ? ਥੋੜ੍ਹਾ ਸੋਚਿਓ ਗੁਰਮੁਖ ਪਿਆਰਿਓ, ਕੀ ਗਵਾਇਆ ਕੀ ਪਾਇਆ। ਦਾਸ ਤੋਂ ਕਥਾ ਕਰਦੇ ਹਾਂ, ਕਈ ਵਾਰੀ ਭਾਵੁਕ ਹੋ ਕੇ ਜੀ ਵੱਧ ਘੱਟ ਵੀ ਕਿਹਾ ਜਾਂਦੇ ਸ਼ਬਦ। ਸੰਗਤ ਜਿਹੜੀ ਆ ਗੁਰੂ ਮਹਾਰਾਜ ਦੀ ਬਖਸ਼ਣ ਯੋਗ ਹੈ। ਕੌਮ ਦਾ ਇੱਕ ਦਰਦ ਹਰ ਸਿੱਖ ਦੇ ਅੰਦਰ ਹੁੰਦਾ ਹੈ, ਹੋਣਾ ਵੀ ਚਾਹੀਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ, ਸਾਡੇ ਵਿੱਚ ਇੰਨੇ ਔਗਣ ਆ ਜਿੰਨਾ ਸਮੁੰਦਰ 'ਚ ਪਾਣੀ ਹੈ। ਮਹਾਰਾਜ ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੁਸੀਂ ਡੁੱਬਦਿਆਂ ਨੂੰ ਤਾਰਨ ਵਾਲੇ ਹੋ ਮਹਾਰਾਜ ਜੀ, ਰਹਿਮਤਾਂ ਕਰੋ। ਅੰਮ੍ਰਿਤ ਛਕੋ ਸੰਗਤ ਜੀ, ਸਿੰਘ ਸਜੋ, ਗੁਰੂ ਵਾਲੇ ਬਣੋ। ਕਲਯੁਗ ਤੋਂ ਬਚਾਉਣ ਵਾਲਾ ਇੱਕੋ ਹੀ ਆ, ਉਹ ਬਾਬਾ ਨਾਨਕ ਜੀ ਹਨ। ਉਹਨਾਂ ਦੀ ਬਾਣੀ ਆ, ਉਹਨਾਂ ਦੇ ਦਸ ਸਰੂਪ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ, ਸਿੱਖੀ ਦੇ ਸਿਧਾਂਤ ਹਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।